ਸ਼੍ਰੀ ਅਕਾਲ ਦੋਸਤੋ, ਬਠਿੰਡੇ ਜ਼ਿਲ੍ਹੇ ਦੇ ਵਿੱਚ ਖੜੇ ਆ ਜਿੱਥੇ ਅ, ਸੀਵਰੇਜ ਪਾਈਪ ਨੂੰ ਲੈ ਕੇ ਕੋਟਲੀ ਅਬਲੂ ਵਾਲਿਆਂ ਨੇ ਵਿਰੋਧ ਕੀਤਾਗਾ। ਜਿਹੜੀ ਬਠਿੰਡੇ ਸ਼ਹਿਰ ਦੀ ਸੀਵਰੇਜ ਪਾਈਪ ਜਿਹੜੀ ਗੋਨਿਆਂ ਨੇ ਰਾਹ ਤੋਂ ਹੁੰਦੀ ਹੋਈ ਤਕਰੀਬਨ ਅ, ਕੋਟਲੀ ਅਬਲੂ ਦੇ ਵਿੱਚ ਜਿਹੜੀ ਡਰੇਨ ਜਾ ਰਹੀ ਆ, ਉਹਦੇ ਵਿੱਚ ਜਿਹੜਾ ਸੀਵਰੇਜ ਪਾਈਪ ਨੂੰ ਛੱਡਿਆ ਜਾਣਾਗਾ। ਜਿਹੜਾ ਬਠਿੰਡੇ ਦਾ ਅ, ਤੀਹ ਤੋਂ ਲੈ ਕੇ ਪੈਂਤੀ ਕਿਲੋਮੀਟਰ ਜਿਹੜਾ ਵਾਇਆ ਹੈਗਾਗਾ, ਗੋਨਿਆਂ ਨੇ ਵਾਇਆ, ਇੱਧਰ ਦੀ ਪਾਈਪ ਲਿਜਾਈ ਜਾ- ਜਾਣੀ ਹੈਗੀ। ਜਿਹੜੇ ਕੋਟਲੀ ਅਬਲੂ ਵਾਲਿਆਂ ਨੇ ਇਸ ਗੱਲ ਦਾ ਵਿਰੋਧ ਕੀਤਾਗਾ, ਕਹਿੰਦੇ ਵੀ ਜਿੱਥੇ ਸਾਡਾ ਸਕੂਲ ਹੈਗਾਗਾ, ਜਿੱਥੇ ਸਾਡਾ ਗੁਰਦੁਆਰਾ ਸਾਹਿਬ ਹੈਗਾਗਾ, ਉੱਥੇ ਜਿਹੜੀ ਇਹ ਪਾਈਪ ਜਿਹੜੀ ਡਰੇਨ ਦੇ ਵਿੱਚ ਪਾਈ ਜਾਣੀ ਹੈਗੀ ਆ। ਜਿਹੜੇ ਪਿੰਡ ਵਾਲਿਆਂ ਨੇ ਧਰਨਾ ਲਾਇਆਗਾ, ਪੂਰੀ ਗੱਲਬਾਤ ਕੀ ਆ, ਪੂਰਾ ਮਾਮਲਾ ਕੀ ਆ, ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਉਨੇ ਆ। ਆਜੋ ਆਪਾਂ ਗੱਲਬਾਤ ਕਰਦੇ ਆ।
ਕੀ ਮਾਮਲਾ ਬਾਈ?
ਇਹ ਮਾਮਲਾ ਜੀ ਇੱਥੋਂ ਨਾ ਤੀਹ ਕਿਲੋਮੀਟਰ ਵਾਟ ਦੇ ਬਠਿੰਡੇ ਦਾ ਸੀਵਰੇਜ ਪਾ ਕੇ ਲਿਆਏ ਆ।
ਅੱਛਾ ਜੀ। ਠੀਕ ਹੈ ਜੀ।
ਸਾਡੇ ਇੱਧਰ ਡਰੈਨ ਹੈ।
ਹਾਂਜੀ।
ਆ ਤੁਸੀਂ ਏਰੀਆ ਦੇਖ ਸਕਦੇ ਹੋ, ਸਾਡਾ ਇਹੀ ਮੰਨ ਕੇ ਚਲੋ ਦਸ ਤੋਂ ਪੰਦਰਾਂ ਕਿਲੋ ਏਰੀਆ ਮੀਟਰ ਦੇ ਵਿੱਚ ਪਾਣੀ ਪੀਣ ਯੋਗ ਹੈ।
ਹਾਂਜੀ ਹਾਂਜੀ। ਠੀਕ ਹੈ।
ਸਾਡੇ ਐਡਾ ਵਧੀਆ ਪਾਣੀ ਵਾਟਰ ਬਾਕਸਾਂ ਤੇ ਵੀ ਹੈ ਨਹੀਂ, ਉਹਦੇ ਵਿੱਚ ਵੀ ਰੇਤਾ ਮਿਲਾਵਟ ਆ ਰਹੀ ਹੈ।
ਤੇ
ਇਹ ਉੱਪਰਲਾ ਪੱਤਨ ਹੈ ਜਿਹੜਾ ਪਾਣੀ ਦਾ ਬਹੁਤ ਵਧੀਆ ਪੀਣ ਯੋਗ ਹੈ।
ਅੱਛਾ।
ਅਸੀਂ ਇੱਥੋਂ ਪਾਣੀ ਭਰ ਭਰ ਕੇ ਲਿਜਾਂਦੇ ਹਾਂ, ਜੋ ਕਿ ਇਹ ਗੰਦਾ ਸੀਵਰੇਜ ਲਿਆ ਕੇ ਸਾਡੇ ਉਸੇ ਚੰਗੇ ਮੰਨ ਕੇ ਚਲੋ ਪਾਣੀ ਦੇ ਵਿੱਚ ਸਿੱਟ ਰਹੇ ਆ।
ਤੇ ਇਹਦਾ ਕੀ ਨੁਕਸਾਨ ਆ ਫਿਰ ਬਾਈ?
ਨੁਕਸਾਨ ਪਹਿਲੀ ਗੱਲ ਤਾਂ ਸਾਡੇ 'ਚ ਇਹ ਦੇਖੋ, ਕੈਂਸਰ ਦੀ ਬਿਮਾਰੀ ਸਾਰਿਆਂ ਤੋਂ ਮੇਨ ਹੈ।
ਹਾਂ।
ਸਾਰਿਆਂ ਤੋਂ ਪਹਿਲਾਂ ਕੈਂਸਰ ਦੀ ਬਿਮਾਰੀ ਹੈ।
ਠੀਕ ਹੈ।
ਠੀਕ ਹੈ। ਦੂਜੀ ਗੱਲ, ਪਾਣੀ ਮਾੜਾ ਪਾਣੀ ਪੀਵਾਂਗੇ ਤਾਂ ਬਿਮਾਰੀਆਂ ਹੀ ਬਿਮਾਰੀਆਂ ਸਰੀਰ 'ਚ।
ਠੀਕ ਹੈ।
ਇਹਦੇ ਵਿੱਚ ਸਾਡਾ ਕੋਈ ਚੰਗਾ ਕੰਮ ਨਹੀਂ, ਇਹਦੇ ਵਿੱਚ ਸਾਰਾ ਨੁਕਸਾਨ ਹੀ ਨੁਕਸਾਨ ਹੈ ਸਰੀਰ ਦਾ। ਦੂਜੀ ਗੱਲ, ਇਹਦੇ ਵਿੱਚ ਸਾਡੇ ਛੋਟੇ ਛੋਟੇ ਬੱਚਿਆਂ ਦੇ ਸਕੂਲ ਆ ਇੱਥੇ ਨੇੜੇ, ਜਿਹਦੇ ਮੂਹਰੇ ਇਹ ਮੂੰਹ ਖੋਲ ਰਿਹਾ, ਨਾਲ ਹੀ ਥੋੜ੍ਹੀ ਵਾਟ ਤੇ ਗੁਰੂ ਘਰ ਆ।
ਠੀਕ। ਅੱਛਾ।
ਤੇ
ਤੇ ਕੀ ਨੁਕਸਾਨ ਕੀ ਆ ਫਿਰ ਹੁਣ ਮੰਨ ਕੇ ਚੱਲੋ ਵੀ ਕਦੋਂ ਤੋਂ ਬੈਠੇ ਆ ਤੁਸੀਂ ਇੱਥੇ?
ਅਸੀਂ ਇਹਦਾ ਮੰਨ ਕੇ ਚੱਲੋ ਜੀ, ਅੱਜ ਤੋਂ ਇਹ ਮਹੀਨਾ ਪਹਿਲਾਂ ਵੀ ਗੱਲ ਹੋਈ ਸੀ, ਉਸ ਟਾਈਮ ਤੇ ਪਾਈਪਾਂ ਚੱਕ ਕੇ ਲੈ ਗਏ ਸੀਗੇ।
ਅੱਛਾ ਜੀ। ਠੀਕ ਹੈ ਜੀ।
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੀ ਜਾਂਦੇ ਵੀ ਕੋਈ ਨਾ ਕੋਈ ਹੱਲ ਕੱਢ ਦਿਓ ਇਹਦਾ। ਇਹ ਕਹਿੰਦੇ ਪਾਣੀ 'ਚ ਡਿੱਟੜ ਹੈ ਪਾਣੀ। ਫਿਰ ਅਸੀਂ ਕਿਹਾ ਵੀ ਜੇ ਚੰਗਾ ਪਾਣੀ ਹੈ ਨਹਿਰਾਂ 'ਚ ਪਾ ਦਿਓ, ਮਗਰ ਇੰਨਾ ਤੁਹਾਡਾ ਖਰਚਾ ਵੀ ਨਹੀਂ ਆਉਂਦਾ ਪਾਈਪ ਲਾਈਨ ਦਾ, ਤੇ ਵਾਟਰ ਬਾਕਸ ਨੂੰ ਸਿੱਧੀ ਦੇ ਦਿਓ ਸਪਲਾਈ।
ਹਾਂਜੀ। ਠੀਕ।
ਜੇ ਚੰਗਾ ਪਾਣੀ ਇਹ ਆਂਦੇ ਆ, ਅਸੀਂ ਨਹੀਂ ਕਹਿ ਰਹੇ, ਜਾਂ ਸਾਨੂੰ ਇਹ ਕਹਿ ਦਿਖਾ ਦਿਓ ਵੀ ਪੀ ਕੇ ਵੀ ਆਹ ਪਾਣੀ ਪੀਣ ਯੋਗ ਹੈ।
ਨਾਲੇ ਕਹਿੰਦੇ ਆ ਨਾ ਵੀ ਖੇਤਾਂ ਨੂੰ ਵੀ ਵਧੀਆ ਪਾਣੀ ਇਹ ਲੱਗ।
ਪਾਣੀ ਸਾਡੇ ਦੇਖੋ ਜੀ, ਜਦੋਂ ਬਾਰਿਸ਼ ਪੈਂਦੀ ਇੱਥੇ ਪੂਰੀ ਬਾਰਿਸ਼ ਪੈ ਜਾਂਦੀ ਨਾ,
ਠੀਕ ਹੈ।
ਪਿੱਛੇ ਨਹਿਰਾਂ ਛੱਡ ਦਿੰਦੇ ਜੀ, ਖੇਤਾਂ ਨੂੰ ਪਾਣੀ ਪੀਣ ਜੋਗਾ।
ਆਹ ਮੰਨ ਕੇ ਚੱਲੋ ਸਾਰਾ ਜੀ ਭਰ ਜਾਂਦਾ ਏਰੀਆ, ਸਾਰਾ ਹੀ ਭਰ ਜਾਂਦਾ ਜੀ ਇਹ।
ਠੀਕ ਹੈ।
ਇਹ ਫਸਲਾਂ ਜਿਹੜੀਆਂ ਸਾਡੀਆਂ ਦਿਸਣੋਂ ਹਟ ਜਾਂਦੀਆਂ, ਇੰਨਾ ਕੁ ਪਾਣੀ ਖੜਦਾ, ਤੇ ਫਿਰ ਅਸੀਂ ਡੂੰਘੇ ਥਾਂ ਤੋਂ ਕਿਵੇਂ ਵਰਤ ਲਾਂਗੇ ਜੀ ਪਾਣੀ, ਇਹ ਤਾਂ ਦੱਸ ਦਿਓ।
ਅੱਛਾ। ਤੇ ਕੋਈ ਹੱਲ ਨਹੀਂ ਹੋਇਆ ਫਿਰ ਹੁਣ?
ਹੱਲ ਕੋਈ ਨਹੀਂ ਜੀ ਇਸ ਟਾਈਮ ਤੇ। ਹੁਣ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਡੀਸੀ ਨਾਲ ਸਾਡੀ ਮੀਟਿੰਗ ਰੱਖੀ ਇਹਨਾਂ ਨੇ, ਅਸੀਂ ਇਹੀ ਕਹਿ ਰਹੇ ਹਾਂ ਵੀ ਸਾਡਾ ਕੋਈ ਹੱਲ ਕੱਢ ਦਿਓ।
ਤੇ ਫਿਰ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਵੀ ਇਹ ਨਹੀਂ ਹੁੰਦਾ, ਇਹ ਤਾਂ ਇੱਥੇ ਹੀ ਪੈਪ ਪਊਗੀ। ਅਸੀਂ ਕਿਹਾ ਥੋੜ੍ਹਾ ਸਾਡਾ ਅੱਗੇ ਹੀ ਕਰ ਦਿਓ, ਟੋਇਆਂ ਤੋਂ ਅੱਗੇ ਕਰ ਦਿਓ, ਬਰੇਤੀ ਦੀ ਟੋਏ ਆ ਤੀਹ ਫੁੱਟ ਡੂੰਘੇ ਆ, ਉਹ ਪਾਣੀ ਤੇ ਜਮਾਂ ਉੱਤੇ ਪਏ ਆ, ਵੀ ਸਾਡਾ ਉਸ ਤੋਂ ਅੱਗੇ ਹੀ ਕਰ ਦਿਓ ਵੀ ਸਾਡਾ ਉਹ ਪਾਣੀ ਪਾਣੀ ਪੀਣ ਯੋਗ ਰਹਿ ਜਾਊਗਾ।
ਜਾਂ ਐਡਾ ਹੀ ਚੰਗਾ ਪਾਣੀ ਆ, ਉਹਦੀ ਪੱਕੀ ਡਰੇਨ ਕਰਕੇ ਗਾਂਹ ਲੈ ਜਾਓ। ਅਸੀਂ ਕੀ ਕਹਿੰਦੇ?
ਤੇ ਫਿਰ ਹੁਣ ਤੁਹਾਡੀ ਕੀ ਮੰਗ ਆ ਵੀ ਇਹ ਹੋਣਾ ਚਾਹੀਦਾ ਕਿ ਨਹੀਂ?
ਮੰਗ ਇਹੀ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਡਾ ਇਹ ਪਾਣੀ ਦਾ ਜ਼ਰੂਰ ਹੱਲ ਕੀਤਾ ਜਾਵੇ, ਨਹੀਂ ਸਾਡਾ ਇਹ ਨੇੜੇ ਦੇ ਦਸ ਬਾਰਾਂ ਪਿੰਡ ਹੈ, ਅਸੀਂ ਜਮਾਂ ਤਬਾਹ ਹੈ, ਸਾਡਾ ਕੈਂਸਰ ਦੀ ਬਿਮਾਰੀ ਜਮਾਂ ਨੇੜੇ ਆ ਗਈ। ਇਹਦੇ ਵਿੱਚ ਇਹੀ ਕਿ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ।
ਦਾ ਕੀ ਸੁਭਾਅ ਰਿਹਾ ਤੁਹਾਡੇ ਨਾਲ?
ਪੁਲਿਸ ਵਾਲਿਆਂ ਦਾ ਹੀ ਦੇਖੋ, ਹਜੇ ਤੱਕ ਇਹਨਾਂ ਨੇ ਕੋਈ ਸਾਡੇ ਨਾਲ ਜ਼ਬਰਦਸਤੀ ਨਹੀਂ ਕੀਤੀ। ਪਰਸੋਂ ਸਾਡੇ ਤੋਂ ਇਹਨਾਂ ਨੇ ਮੰਨ ਕੇ ਚੱਲੋ ਜੀ ਗ੍ਰਿਫਤਾਰੀਆਂ ਕਰਾਈਆਂ ਸੀਗੀਆਂ, ਅਸੀਂ ਸੋਲਾਂ ਜਣੇ ਉੱਥੇ ਜਾ ਕੇ ਵੀ ਆਏ ਹਾਂ। ਨਾ ਸਾਡੇ ਤੇ ਕੋਈ ਪਰਚਾ, ਨਾ ਇਹਨਾਂ ਨੇ ਕੋਈ ਸਾਡੇ ਤੇ ਲਾਠੀ ਚਾਰਜ ਕੀਤਾ, ਸਾਡੇ ਤੇ ਕੋਈ ਨੁਕਸਾਨ ਵਾਲਾ ਕੋਈ ਹਜੇ ਤੱਕ ਸਟੈਪ ਨਹੀਂ ਕੀਤਾ। ਸਾਨੂੰ ਇਹਨਾਂ ਨੇ ਠਾਇਆ ਵੀ ਧਰਨਾ ਤੁਹਾਨੂੰ ਨਹੀਂ ਲਾਉਣ ਦਿੰਦੇ, ਇਹਨਾਂ ਨੇ ਚੱਕ ਕੇ ਗੱਡੀ 'ਚ ਬਹਾ ਲਿਆ। ਅਸੀਂ ਸੋਲਾਂ ਜਣੇ ਉੱਥੇ ਗਏ ਹਾਂ। ਕੋਈ ਸਾਡੇ ਤੇ ਹਜੇ ਤੱਕ ਕੋਈ ਇਹਨਾਂ ਨੇ ਨਹੀਂ ਐਵੇਂ ਕਹਿ ਦਈਏ ਲਾਠੀ ਚਾਰਜ ਕੀਤੀ, ਉਹ ਨਹੀਂ ਕੀਤੀ। ਪਰ ਬਟ ਹੁਣ ਕੋਈ ਸੀਗਾ ਠੀਕ ਹੈ ਵੀ ਸਾਡੇ ਮੇਨ ਚਾਰਜ ਆ ਗਏ ਲੀਡਰ, ਉਸ ਟਾਈਮ ਕਰਕੇ ਫੇਰ ਖੜਿਆ। ਹੁਣ ਸਾਡੇ ਕੋਲ ਫੇਰ ਵੀ ਡੀਸੀ ਕੋਲ ਸਾਡੇ ਪੰਜ ਬੰਦੇ ਗਏ ਆ, ਪਿੰਡਾਂ ਦੇ ਪੰਜ ਬੰਦੇ ਗਏ ਆ, ਗੱਲਬਾਤ ਕਰਕੇ ਉਹ ਆਉਂਦੇ ਆ, ਜੋ ਵੀ ਹੋਇਆ ਹੱਲ ਉਹ ਅਸੀਂ ਉਹਨਾਂ ਨਾਲ ਐਗਰੀ ਆ।
ਤੇ ਉੱਥੋਂ ਕੋਈ ਮਿਲੀ ਨਿਊਜ਼ ਕੀ ਬਣੂਗਾ ਕੀ ਨਹੀਂ?
ਉਹ ਆ ਰਹੇ ਆ ਜੀ, ਅਸੀਂ ਸਾਨੂੰ ਜੋ ਵੀ ਸਾਡੇ ਲੀਡਰ ਉਹ ਦੇਣਗੇ, ਹੁਕਮ ਦੇਣਗੇ, ਅਸੀਂ ਉਹਨਾਂ ਨਾਲ ਐਗਰੀ ਆ, ਚਾਹੇ ਉਹ ਕਹਿ ਦੇਣ ਵੀ ਪਾ ਦੇਣਗੇ ਤਾਂ ਪੈ ਜਾਣਗੇ।
ਤੁਸੀਂ ਇੱਕ ਪੰਜਾਬ ਦੇ ਵਿੱਚ ਇੱਕ ਧਿਰ ਬਣ ਗਏ। ਮੈਂ ਜੀ ਕਿਵੇਂ? ਮੇਰੇ ਬੜੇ ਮਿੱਤਰ ਪਿਆਰੇ ਸੀ ਉਹ, ਤੇ ਮੈਨੂੰ ਕਹਿੰਦੇ ਵੀ ਇੱਕ ਪਰਾਈ ਔਰਤ ਤੇ ਪੈਸੇ ਤੋਂ ਦੂਰ ਰਹੇ ਤੂੰ ਤੇ ਲੀਡਰ ਬਣੇਗਾ। ਮੈਂ ਠੀਕ ਹੈ ਜੀ। ਕਹਿੰਦਾ ਵੀ ਇਹਨਾਂ ਲੀਡਰਾਂ ਕੋਲ ਇੰਨੇ ਗੁੰਡੇ ਤਕੜੇ ਆ ਨਾ, ਇੱਕ ਐਸਐਸਪੀ ਕਹਿੰਦਾ ਵੀ ਸਾਨੂੰ ਤੁਰੇ ਜਾਂਦੇ ਗੋਲੀ ਮਰਾ ਦੇਣਗੇ। ਇਹ ਗੱਲ ਕਹਿਣੀ ਨਹੀਂ ਬਣਦੀ, ਪਰ ਲੀਡਰ ਜਿਹੜੇ ਇੰਨੇ ਗੁੰਡੇ ਆ ਇਹ,
ਗੈਂਗਸਟਰ ਇਹਨਾਂ ਕਰਕੇ।
ਠੀਕ ਹੈ ਜੀ। ਇੱਕ ਐਸਐਸਪੀ ਕਹਿ ਰਿਹਾ ਇਹ ਮੈਨੂੰ ਬਣਾਓ ਐਸਐਸਪੀ, ਉਹ ਜਿਵੇਂ ਬੰਦੇ ਮੈਨੂੰ ਇੱਕ ਮਹੀਨੇ ਬਾਅਦ ਬਣਾ ਦੋ, ਸਾਰੇ ਚੱਕ ਲਿਓ। ਕਿਹੜੇ ਚੱਕੂਗਾ? ਜਿੰਨੇ ਲੀਡਰਾਂ ਕੋਲੇ ਗੁੰਡੇ ਪਾਲੇ ਵੇ ਆ, ਸਾਰੇ ਡੰਜੇ ਸਾਰੇ ਚੱਕ ਕੇ ਲਿਆਓ ਇੱਥੇ। ਦੋ ਤਾਂ ਬਿਆਨ ਦੋਗੇ ਸਾਰਾ ਸਾਰਾ ਐਮਐਲਏ ਸਾਡੇ ਵਿੱਚ ਸਾਰੇ ਵਿੱਚ, ਪਰ ਕੀਤਾ ਕੀ ਜਾਵੇ, ਸਾਰੇ ਹਾਵੀ ਹੋ ਗਏ ਸਿਸਟਮ ਦਿੱਤੇ ਉਹ।
ਜਦੋਂ ਸਿਸਟਮ ਦੇ ਵਿੱਚ ਆਉਂਦਾ ਨਾ ਜੀ ਬੰਦਾ, ਫਿਰ ਪਤਾ ਲੱਗਦਾ ਮਜਬੂਰੀਆਂ।
ਇੱਕ ਹਿੰਦੂ ਜੈਂਟਲਮੈਨ ਸਾਡੇ ਫਿਰੋਜ਼ਪੁਰ ਸੀ, ਉਹ ਵੀ ਬੜੇ ਨਾਈਸ ਬੰਦੇ ਸੀਗੇ ਜੀ। ਤੇ ਉਹਦੇ ਕੋਲੇ ਇੱਕ ਐਮਐਲਏ ਕਿਹਾ ਕਰੇ ਇਹ ਤੇ ਪਰਚਾ ਦਰਜ ਕਰ। ਬੈਠੇ ਸਾਡੇ ਡਿਸਕਸ ਹੋਇਆ ਕਰੇ ਸਾਡੇ ਬੈਠ ਕੇ, ਕਹਿੰਦਾ ਜਸਵਿੰਦਰ ਆ ਕੁਛ ਕਰਾਉਂਦੇ ਹੱਥੋਂ। ਪੁਲਿਸ ਨਹੀਂ ਮਾੜੀ ਗਈ, ਜਿਹੜੇ ਮਾੜੇ ਹੈਗੇ ਲੀਡਰ, ਜਦੋਂ ਅਸੀਂ ਜਿਹਨਾਂ ਦੇ ਗੋਡੇ ਪੂਜਦੇ ਸੀ ਜਾ ਕੇ, ਪੁਲਿਸ ਨਹੀਂ ਮਾੜੀ ਗਈ। ਜਿਹਨੇ ਸਾਡੇ ਲੀਡਰ ਗੰਦੇ ਬਿਠਾਏ ਹੋਏ ਆ ਗੁੰਡੇ।
ਨਾਲੇ ਜੇ ਉਹੀ ਕਰਵਾਉਂਦੇ ਆ ਜੀ ਸਾਰਾ ਕੁਛ।
ਹਾਂ, ਇਹ ਮਜਬੂਰੀ ਆ ਯਾਰ, ਲੱਖ ਰੁਪਏ ਤਨਖਾਹ ਲੈਂਦੇ, ਦੋ ਦੋ ਲੱਖ ਤਨਖਾਹ ਲੈਂਦੇ ਯਾਰ।
ਹਾਂ ਹਾਂ ਜੀ।
ਜੇ ਆਪਾਂ ਅਫਸਰ ਦਾ ਹੁਕਮ ਨਾ ਮੰਨਣਗੇ ਫਿਰ ਇਹਨਾਂ ਨੂੰ ਤਨਖਾਹ ਕੌਣ ਦੇਊਗਾ?
ਹਾਂ।
ਇਹਨਾਂ ਦੇ ਬੱਚਿਆਂ ਦੇ ਸਿਰ ਤੇ ਇਹਨਾਂ ਦੇ ਪਲਨੇ ਆ।
ਹਾਂ ਹਾਂ।
ਜਿੰਨਾ ਮਾੜਾ ਕੰਮ ਲੀਡਰ ਕਰਦੇ, ਓਨਾ ਮਾੜਾ ਲੀਡਰ ਕੰਮ ਕਰਦਾ ਹੀ ਕੋਈ ਨਹੀਂ।
ਸਾਡੇ ਮਹਿੰਦਰ ਸਿੰਘ ਸਾਈਆਂ ਵਾਲਾ ਸੀਗਾ, ਐਮਪੀ ਵੀ ਰਿਹਾ, ਐਮਐਲਏ ਰਿਹਾ, ਸਾਢੇ ਅੱਠ ਸੌ ਕਿਲੋ ਜ਼ਮੀਨ ਵੇਚੀ ਉਹਨੇ ਤੇ ਇੱਕ ਰੁਪਈਆ ਨਹੀਂ ਬਣਾਇਆ। ਤੇ ਹੁਣ ਜਿਹੜਾ ਮੇਰਾ ਭੁੱਖਾ ਨੰਗਾ ਬਣ ਜਾਂਦਾ, ਪਹਿਲਾਂ ਆਪਾਂ ਪੈਸੇ ਕਮਾਉਂਦਾ। ਸਾਡੇ ਐਮਐਲਏ ਬਣਿਆ ਪਿਆ, ਉਹ ਪੰਜ ਸੌ ਰੁਪਈਆ ਨਹੀਂ ਛੱਡਦਾ। ਆਹ ਜਿਹੜਾ ਭਦੌੜ ਵਾਲਾ ਹੈਗਾ, ਕਿਹੜਾ ਲਾਭ ਸਿੰਘ ਮੋਬਾਈਲ ਠੀਕ ਕਰਦਾ, ਇਹਨੂੰ ਕੀ ਕਰਤੂਤ ਆ ਵੀ ਦੋ ਸੌ ਫੁੱਟ ਕਿਵੇਂ ਸੰਭਾਲ ਲਿਆ ਸੀ। ਉਹ ਥਾਣੇਦਾਰ ਨਹੀਂ ਕੱਟਣ, ਥਾਣੇਦਾਰ ਕਹਿੰਦਾ ਬਦਲ ਦਿਓ, ਥਾਣੇਦਾਰ ਕਹਿੰਦਾ ਪੈਸੇ ਦੇ ਮੈਨੂੰ ਦੋ ਲੱਖ ਰੁਪਈਏ ਦੇ, ਕਿੱਥੋਂ ਦੇ ਪੁਲਿਸ ਵਿੱਚ ਥੋਥੋਂ ਲਊਗੀ? ਫਿਰ ਤੁਸੀਂ ਕਹਿੰਦੇ ਚੋਰੀਆਂ ਨਹੀਂ ਹੁੰਦੀਆਂ, ਚੋਰੀਆਂ ਰੁਕਦੀਆਂ, ਚੋਰੀਆਂ ਰੁਕਣ ਕਿਵੇਂ ਫਿਰ? ਪੁਲਿਸ ਨਹੀਂ ਮਾੜੀ, ਸਾਡੇ ਲੀਡਰ ਮਾੜੇ ਆ।
ਕੇ ਡੀ ਸਾਹਿਬ ਨੇ ਵਧੀਆ ਸਾਡਾ ਬਹੁਤ ਵਧੀਆ ਪਿਆਰ ਨਾਲ ਗੱਲ ਕੀਤੀ ਹੈ। ਫੈਸਲਾ ਇਹ ਹੋਇਆ ਵੀ ਜਿਹੜਾ ਜਿੱਥੋਂ ਤੱਕ ਇਹ ਪਾਸ ਹੋਇਆ ਆਹ ਮਤਲਬ ਟਰੀਟਮੈਂਟ ਪਲਾਂਟ ਪਾਈਪਲਾਈਨ, ਉੱਥੋਂ ਤੱਕ ਇਹ ਕੰਮ ਚੱਲੂਗਾ, ਜਾਰੀ ਰਹੂਗਾ। ਆਪਾਂ ਧਰਨਾ ਚੱਕਾਂਗੇ। ਉਹਨਾਂ ਨੇ ਲੈਟਰ 'ਤੇ ਲਿਖ ਕੇ ਸ਼ਾਮ ਤੋਂ ਪਹਿਲਾਂ ਇਹਦੇ WhatsApp 'ਤੇ ਆਊਗਾ ਮਹਿਕਮੇ ਵੱਲੋਂ। ਇਹ ਜਿਹੜੀ ਅਪਰੂਵਲ ਲੈ ਲਈ ਗਾਂਹ ਹਾਂ ਚਾਰ ਕਿਲੋਮੀਟਰ ਅੱਗੇ ਤੋਂ ਤੋਰਨ ਦੀ ਹੈ ਪਾਈਪਲਾਈਨ, ਚਾਰ ਕਿਲੋਮੀਟਰ ਅੱਗੇ ਤੁਰੂਗੀ ਉਹ, ਭਾਵੇਂ ਰੰਗੀਆਂ ਵਾਲੇ ਘਾਟ 'ਤੇ ਜਾਵੜੇ, ਭਾਵੇਂ ਕਿੱਥੇ ਮਰਜ਼ੀ ਜਾਵੇ।
ਬਹੁਤ ਅੱਛਾ।
ਜਿਹੜੀ ਮਾਈਨਿੰਗ ਹੈ, ਮਾਈਨਿੰਗ ਵਾਲਾ ਥਾਂ ਤੋਂ ਆਉਂਦੇ ਸੀ ਅਸੀਂ, ਸਪੈਸ਼ਲ ਮਾਈਨਿੰਗ ਵਾਲਾ ਥਾਂ ਦਾ ਮੌਕਾ ਦੇਖਣ ਗਏ ਸੀ ਉੱਥੇ, ਅਸੀਂ ਕਹਿ ਕੇ ਆਏ ਸੀ, ਦੇਖ ਕੇ ਆਏ। ਉਹਨਾਂ ਮੈਂ ਸਾਨੂੰ ਮਾਹੌਲ ਖਰਾਬ ਲੱਗਿਆ ਸੀ, ਉੱਥੋਂ ਆ ਗਏ ਅਸੀਂ। ਕੋਈ ਹੋਰ ਵੀ ਤੁਹਾਡੇ ਪਿੰਡ ਨੂੰ ਕੋਈ ਨਾ ਕੁਛ ਦੇ ਕੇ ਆਉਣਾ ਸੀ। ਅਗਲੇ ਕਹਿੰਦੇ ਹੁੰਦੇ ਅਫਸਰ ਨਾ, ਚਲੋ ਆਪਣਾ ਮਨ 'ਚ ਵੀ ਥੋੜ੍ਹਾ ਵਹਿਮ ਰਹਿ ਗਿਆ ਉਹਨਾਂ ਦੇ ਵੀ ਆਹ ਚੱਕਰ ਹੈ। ਹੁਣ ਗਾਂਹ ਵਾਲਾ ਫੈਸਲਾ ਤੁਹਾਡੇ ਹੱਥ, ਆਪਾਂ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ, ਤੁਹਾਡੇ ਤੇ ਸਾਹਮਣੇ ਸਾਡੇ ਤੇ ਤੁਹਾਨੂੰ ਵਿਸ਼ਵਾਸ ਹੈ ਕੀ ਹੈ ਕੀ ਨਹੀਂ, ਉਹ ਤੁਹਾਡੇ ਮਨ ਨੂੰ ਪਤਾ, ਠੀਕ ਹੈ ਨੀ ਗੱਲ। ਆਹ ਫੈਸਲਾ ਹੋਇਆ ਉੱਥੇ। ਉਹ ਕਹਿੰਦੇ ਸ਼ਾਮ ਤੋਂ ਪਹਿਲਾਂ ਤੁਹਾਡੇ ਕੋਲ ਲੈਟਰ ਪਹੁੰਚ ਜੂਗਾ, ਲਿਖ ਕੇ ਸਾਥੋਂ ਲੈ ਲਓ, ਜਿਹੜਾ ਇਹ ਚਾਰ ਕਿਲੋਮੀਟਰ ਅੱਗੇ ਇਹ ਤੁਰ ਜੂ।
ਗਾਂਹ ਜਿਹੜੀਆਂ ਪਾਈਪਾਂ ਤੋਰਨੀਆਂ ਉਹ ਤਾਂ ਹਜੇ ਆਪਾਂ ਪ੍ਰੋਬਲਮ ਦਿੱਤਾ ਗਾਂਹ ਉਹਨਾਂ ਨੇ ਜ਼ਿੰਮੇਵਾਰੀ ਤਾਂ ਨਹੀਂ ਨਾ ਲਈ ਵੀ ਪਾਵਾਂਗੇ।
ਨਹੀਂ ਨਹੀਂ, ਲੈਟਰ ਲਿਖ ਕੇ ਦਿੱਤਾ ਉਹਨਾਂ ਨੇ, ਲੈਟਰ ਲਿਖ ਕੇ ਲੈਟਰ ਅੱਡੋ ਅੱਡੀ ਮਹਿਕਮੇ ਹੁੰਦੇ ਆ, ਉਸ ਮਹਿਕਮੇ ਵੱਲੋਂ ਲੈਟਰ ਆ ਜਾਊਗਾ ਸਾਡੇ ਸਾਹਮਣੇ।
ਲੈਟਰ ਪੈਡ ਤੇ ਲਿਖ ਕੇ ਉਹ ਜਿਹੜਾ ਗਾਂ ਅਪਰੂਵਲ ਲਈ ਭੇਜਣਗੇ, ਠੀਕ ਹੈ, ਉਹ ਕਹਿੰਦੇ ਅਸੀਂ ਭੇਜ ਦਿੰਨੇ ਆ, ਉਹ ਪਾਣੀ ਗਾਂ ਤੁਰ ਜੂਗਾ। ਮੰਨ ਲਓ ਪਾਈਪਲਾਈਨ ਪਾਈਏ, ਖਾਲਾ ਪਾਈਏ ਜਾਂ ਕੁਝ ਵੀ ਆ।
ਇੱਕ ਇੱਕ ਗੱਲ ਹੋਰ ਸੁਣ ਲਓ, ਸਾਡੇ ਸਾਹਮਣੇ ਬੈਠ ਕੇ ਡੀਸੀ ਸਾਹਿਬ ਨੇ ਉਹ ਸੰਬੰਧਿਤ ਅਫਸਰਾਂ ਨੂੰ ਫੋਨ ਕਰਤਾ ਵੀ ਇਹਨਾਂ ਨੂੰ ਲੈਟਰ ਪੈਡ 'ਤੇ ਲਿਖ ਕੇ ਅਤੇ ਆਪਣੇ ਸਰਪੰਚ ਦੇ WhatsApp 'ਤੇ ਸ਼ਾਮ ਤੋਂ ਪਹਿਲਾਂ ਪਹਿਲਾਂ ਭੇਜ ਦਿਓ। ਆਹ ਆਹ ਫੈਸਲਾ ਹੋਇਆ।
ਇੱਕ ਹੋਰ ਆ ਜੀ ਐਸਡੀਓ ਸਾਹਿਬ, ਇਹਨਾਂ ਨੇ ਇੱਕ ਇੱਕ ਐਸਡੀਓ ਸਾਹਿਬ ਦੱਸੋ, ਇਹ ਗੱਲ ਮੈਨੂੰ ਵੀ ਉਹਨਾਂ ਦੇ ਪ੍ਰਧਾਨ ਜੀ ਦੀ ਬੜੀ ਪਤੇ ਤੇ ਲੱਗੀ ਸੀ।
ਹਾਂਜੀ ਸਰ, ਉਹਨਾਂ ਨੂੰ ਕੀਤਾ ਹੋਣਾ ਫੋਨ। ਹਾਂਜੀ ਹਾਂਜੀ
ਇਹਨਾਂ ਨੇ ਗੱਲ ਰੱਖੀ ਸੀ ਜੀ ਪ੍ਰਧਾਨ ਜੀ ਨੇ, ਮਤਲਬ ਇੱਥੇ ਜਿਹੜਾ ਟਰੀਟਮੈਂਟ ਪਲਾਂਟ ਚੱਲਣਾ ਉਹਦੀ ਕੀ ਗਰੰਟੀ ਲੈਂਦੇ ਆ ਵੀ ਇਹ ਸਦਾ ਚੱਲੂ?
ਹਾਂਜੀ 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 ਉਹ ਵੀ ਉਹ ਵੀ ਉਹ ਵੀ ਜਿਹੜਾ ਟਰੀਟਮੈਂਟ ਪਲਾਂਟ ਦਾ ਪਾਣੀ ਆਊਗਾ, ਉਹ ਕਹਿੰਦੇ
ਇੱਕ ਮਿੰਟ ਸੁਣ ਲਓ, ਐ ਨੂੰ ਹੋ ਜਾਓ ਮਾੜੇ ਮਾੜਾ।
ਉਹਦੀ ਸਪੈਸ਼ਲ ਚੈਕਿੰਗ ਹੋਇਆ ਕਰੂਗੀ ਹਰ ਛੇ ਮਹੀਨਿਆਂ ਬਾਅਦ।
ਜੇ ਉਹਦੇ 'ਚ ਕੋਈ ਕਿੰਤੂ ਪਰੰਤੂ ਆਉਂਦਾ ਤਾਂ ਉਹਦਾ ਉਹ ਵੀ ਲਿਖ ਕੇ ਦੇਵਾਂਗੇ ਅਸੀਂ ਆਪਦੇ ਵੱਲੋਂ।
ਨਹੀਂ ਜੀ, ਇਹ ਕਹਿੰਦੇ ਅਸੀਂ ਲਿਖਤੀ ਰੂਪ ਚ ਦੇਵਾਂਗੇ ਤੁਹਾਨੂੰ ਸਹੀ ਆਊਗਾ।
ਆਹ ਹੁਣੇ ਦਿੰਦੇ ਆ,
ਜੇ ਨਾ ਆਇਆ ਤਾਂ
ਜੇ ਨਾ ਆਇਆ ਤਾਂ ਅਸੀਂ ਖੁਦ ਕਰ ਐਕਸ਼ਨ ਲੈ ਸਕਦੇ ਇਹਨਾਂ ਤੇ।
ਇਹਨਾਂ ਨੇ ਤੁਹਾਡੇ ਨਾਲ ਸਿੱਧੀ ਗੱਲ ਕਰ ਲਈ, ਸਾਨੂੰ ਡੀਸੀ ਸਾਹਿਬ ਨੇ ਭਰੋਸਾ ਦਵਾਇਆ ਵੀ ਅਸੀਂ ਤੁਹਾਨੂੰ ਲਿਖ ਕੇ ਲੈਟਰ ਤੇ ਲਿਖ ਕੇ ਦੇਵਾਂਗੇ ਵੀ ਇਹ ਜਿਹੜਾ ਪਾਣੀ ਹੈ ਸਹੀ ਆਊਗਾ, ਮਤਲਬ ਉਹ 'ਚ ਕੋਈ ਗੰਦ ਭਿੱਲ ਨਹੀਂ ਆਊਗਾ।
ਛੇ ਛੇ ਮਹੀਨਿਆਂ ਬਾਅਦ ਚੈੱਕ।
ਬਾਕੀ ਯਾਰ ਤੁਹਾਡੇ ਅਸੀਂ ਤਾਂ ਤੁਹਾਡੇ ਵਾਂਗੂ ਗਏ ਆ ਹਨਾ, ਆਪਣੇ ਪਿੰਡ ਵੱਲੋਂ ਗਏ ਆ।
ਅਸੀਂ ਤੁਹਾਡੇ
ਕਿਸੇ ਨੂੰ ਵੀ ਕਿਸੇ ਨੂੰ ਵੀ ਇੱਕ ਗੱਲ ਇਹ ਹੈ ਵੀ ਜੇ ਕਿਸੇ ਨੂੰ ਇਹ ਲੱਗਦਾ ਵੀ ਆਪਾਂ ਇਹ ਮਤਲਬ ਕਿ ਫੈਸਲੇ ਨਾਲ ਖੁਸ਼ ਨਹੀਂ ਜਾਂ ਮੰਨ ਲਾ ਕੋਈ ਵਿਸ਼ਵਾਸ ਨਹੀਂ ਆਉਂਦਾ ਹਨਾ, ਤਾਂ ਉਹ ਆਪਦੇ ਲੈਵਲ ਤੇ ਵੀ ਉੱਥੇ ਡੀਸੀ ਸਾਹਿਬ ਕੋਲੇ ਜਾ ਸਕਦਾ।
ਪਹੁੰਚ ਕਰ ਸਕਦੇ। ਅਸੀਂ ਤਾਂ ਤੁਹਾਡੇ ਨੁਮਾਇੰਦੇ ਬਣ ਕੇ ਗਏ ਸੀ।
ਨਹੀਂ ਫਿਰ ਇਹ ਦੱਸਣਾ ਜ਼ਰੂਰੀ ਹੈ ਨਾ, ਕੱਲ ਨੂੰ ਕੋਈ ਬੰਦਾ ਪਾਸੇ ਜਾ ਕੇ ਕਹਿੰਦਾ ਯਾਰ ਵੀ ਆਹ ਬੰਦੇ ਯਾਰ ਆਪ ਜਾ ਕੇ ਐਂ ਗੱਲ ਕਰੇ ਠੀਕ ਹੈ, ਉਹ ਚ ਕੋਈ ਇਤਰਾਜ਼ ਨਹੀਂ ਸਾਨੂੰ।
ਜਾਂ ਸਾਨੂੰ ਕੋਈ ਬੰਦਾ ਸੰਤੁਸ਼ਟ ਨਹੀਂ ਹੁੰਦਾ ਵੀ ਆਪਾਂ ਤਾਂ ਹਜੇ ਹੋਰ ਐਂ ਕਰਨਾ,
ਉਹ ਲਿਖ ਕੇ ਲੈ ਆਏ ਆ ਜੀ।
ਕਿਉਂਕਿ ਦੇਖੋ ਦੇਖੋ ਅਸੀਂ ਸਾਂਪਾਂ ਨੂੰ ਤਿੰਨ ਦਿਨ ਹੋ ਗਏ ਲੱਗਿਆਂ ਨੂੰ, ਘਰ ਘਰ ਦਾ ਬੱਚਾ ਬੱਚੀ ਆ, ਸਾਡੇ ਜਵਾਕਾਂ ਵਰਗੇ ਖੜੇ ਆ, ਵਿੱਚ ਭਰਾ ਖੜੇ ਆ, ਸਾਰੇ ਤਰ੍ਹਾਂ ਦੇ ਬੰਦੇ ਖੜੇ, ਚਾਚੇ ਤਾਏ ਵੀ ਖੜੇ ਆ। ਸਾਨੂੰ ਨਹੀਂ ਕੋਈ ਇਹ ਹੁੰਦਾ ਵੀ ਕਿਸੇ ਦਾ ਸਿਰ ਪਾਟੇ ਇੱਥੇ, ਕਿਸੇ ਦੇ ਕੋਈ ਨੁਕਸਾਨ ਹੋਵੇ, ਜਾਂ ਇਹ ਵੀ ਆਪਣੇ ਭੈਣ ਭਰਾ ਹੀ ਆ, ਮੁਲਾਜ਼ਮ ਵੀ ਅਧਿਕਾਰੀ ਆ ਜਿਹੜੇ, ਵੀ ਕਿਸੇ ਦਾ ਕੋਈ ਨੁਕਸਾਨ ਹੋਵੇ। ਆਪਾਂ ਦਾ ਰੋਸ ਮੁਜ਼ਾਹਰਾ ਕਰਨਾ ਸੀ, ਕਰ ਲਿਆ, ਜਿੰਨਾ ਕੁ ਆਪਾਂ ਨੂੰ ਉਹਨਾਂ ਨੇ ਕਰਕੇ ਦੇਣਾ ਸੀ ਉਹਨਾਂ ਕੁ ਆਪਾਂ ਨੂੰ ਕਰਕੇ ਦੇਤਾ। ਮੈਂ ਤਾਂ ਇਸ ਗੱਲ ਤੋਂ ਹੈਗਾ ਸੰਤੁਸ਼ਟ, ਤੁਹਾਨੂੰ ਪੰਜਾਬੀ 'ਚ ਗੱਲ ਦੱਸਦਾ, ਕਿਉਂਕਿ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਅਨਾਉਂਸਮੈਂਟਾਂ ਕੀਤੀਆਂ। ਜੇ ਇੱਥੇ ਨੁਕਸਾਨ ਹੁੰਦਾ ਅਗਲਾ ਕਹਿੰਦਾ ਯਾਰ ਫਲਾਨਾ ਨੰਬਰਦਾਰ ਚੱਕ ਕੇ ਲੈ ਗਿਆ, ਫਲਾਨੇ ਬੰਦੇ ਨੁਕਸਾਨ ਹੋ ਗਿਆ। ਮੈਂ ਤਾਂ ਇਸ ਗੱਲ ਤੋਂ ਆਪਾਂ ਧਰਮ ਦੀ ਜਗ੍ਹਾ ਤੇ ਖੜੇ, ਆਪਾਂ ਤਾਂ ਸੰਤੁਸ਼ਟ ਹਾਂ ਇਸ ਤੋਂ।
ਨੁਕਸਾਨ ਤਾਂ ਹੋ ਦੋ ਮਿੰਟ ਹੀ ਰਹਿ ਗਏ ਸੀ।
ਠੀਕ ਹੈ ਨੀ ਗੱਲ? ਅੱਗੇ ਅੱਗੇ ਜੇ ਕੋਈ ਉਹੋ ਜਿਹਾ ਕਾਰਵਾਈ ਚਲਾਉਣੀ ਤਾਂ ਫਿਰ ਉਹ ਤੁਹਾਡੀ ਮਰਜ਼ੀ ਹੈ, ਉਹਦੇ ਨਾਲ ਵੀ ਆਪਾਂ ਸਹਿਮਤ ਹਾਂ, ਉਹਦੇ ਨਾਲ ਕੋਈ ਉਹੋ ਜਿਹਾ ਪ੍ਰਧਾਨ ਖੜਾ ਲੱਖਾ
ਆਪਾਂ ਕਾਰਵਾਈ ਤੋਂ ਕੀ ਲੈਣਾ ਹੈ?
ਹਾਂ ਇਹੀ ਆਪਣਾ ਮਸਲਾ ਇਹੀ।
ਆਪਣਾ ਵੀ ਮਸਲਾ
ਜਦੋਂ ਡੀਸੀ ਸਾਹਿਬ ਨਾਲ ਆਪਣੀ ਪਰਸੋਂ ਕੇ ਚੌਥੇ ਆਪਣੀ ਮੀਟਿੰਗ ਹੋਈ ਸੀ, ਉਹਦੇ ਵੀ ਆਪਾਂ ਇਹੀ ਕੰਮ ਰੱਖੇ। ਅੱਜ ਉਹਨਾਂ ਨੇ ਕੁਛ ਜੱਜ ਗਈ ਗੱਲ ਆ ਕੇ ਉਹ ਵੇਖ ਕੇ ਅੱਖੀਂ।
ਉਹਦੇ ਨੰਬਰਦਾਰ ਸਾਹਿਬ ਮੈਂ ਵੀ ਵਿੱਚ ਬੋਲਦਾ ਗੱਲ।
ਹਾਂਜੀ ਹਾਂਜੀ।
ਉਹਦੇ ਵੀ ਮੈਂ ਵੀ ਨਾਲ।
ਹਾਂ ਤੁਸੀਂ ਨਾਲ।
ਉਹਦੇ ਆਪਣੇ ਡੀ ਸਾਹਿਬ ਨੂੰ ਜਵਾਬ ਦਿੱਤਾ, ਜਵਾਬ ਦੇ ਗਏ ਉਹਦੇ ਸਾਨੂੰ
ਜਵਾਬ ਦਿੱਤਾ, ਤਾਂ ਹੀ ਆਪਾਂ ਨੂੰ ਆ ਪ੍ਰੋਟੈਸਟ ਕਰਨਾ ਪਿਆ। ਇੱਥੋਂ ਚਾਰ ਕਿਲੋਮੀਟਰ ਵਾਟ। ਇੱਕ ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਜਿਹੜਾ ਆਹ ਜਿਹੜਾ ਪੁਲ ਕੋਲੇ ਜਿੱਥੇ ਇਹ ਤੋਬਰਾ ਨਿਕਲੂਗਾ ਜਾ ਕੇ, ਇਹ ਤੋਂ ਚਾਰ ਕਿਲੋਮੀਟਰ ਵਾਟ ਗਾਂ ਉੱਥੇ। ਹੁਣ ਇਹ ਨਾ ਤੁਸੀਂ ਸਾਡੇ ਨਾਲ ਲੜੀ ਜਾਓ ਵੀ ਇਹ ਫਲਾਣੇ ਦਾ ਖੇਤ ਆ ਗਿਆ, ਫਲਾਣੇ ਦਾ ਟੱਪ ਗਿਆ, ਫਲਾਣੇ ਦਾ ਇਹ ਆ। ਉਹ ਬੇਸ਼ੱਕ ਤੁਸੀਂ ਫੀਤਾ ਮਾਰ ਲਓ। ਹੁਣ
ਚਾਰ ਕਿਲੋਮੀਟਰ ਜਾਊਗਾ ਪਾਣੀ, ਉਦੋਂ ਬਾਅਦ ਹੀ ਛੱਡਣਗੇ ਨਾ ਗਾਂ ਦੀ ਕਰਕੇ।
ਹਾਂ, ਉਦੋਂ ਪਾਣੀ ਪਾਣੀ ਦਾ ਯਾਰ ਇਹ ਆਊਗਾ ਸੀਜ਼ਨ ਵੇਲੇ, ਸੀਜ਼ਨ ਤੋਂ ਪਹਿਲਾਂ ਉਹਦੇ ਤਿੰਨ ਮਹੀਨਿਆਂ ਦਾ ਪ੍ਰੋਸੈਸ ਹੁੰਦਾ ਜਿਹੜੀ ਅਪਰੂਵਲ ਲੈਣੀ ਹੈ ਇਹਨਾਂ ਨੇ। ਹਾਂ ਹਾਂ ਹੂੰ ਉਹ ਆਪੇ ਉਹ ਜਾਣਨਗੇ
ਯਾਰ ਗਾਂ ਦੀ
ਨਹੀਂ ਸੁਣ ਲਓ
ਨਹੀਂ, ਮੈਂ ਜਵਾਬ
ਗੱਲ ਉਹਦੀ ਪੁਆਇੰਟ ਵਾਲੀ ਹੈ ਬਾਈ।
ਕਿ ਉਹ ਯਾਰ ਉਹ ਤਾਂ ਇਹ ਮੇਰੀ ਗੱਲ ਸੁਣੋ, ਇਹ ਤੇ ਇੱਕ ਮਿੰਟ ਇੱਕ ਮਿੰਟ, ਇਹ ਵੀ ਮੈਂ ਤੁਹਾਨੂੰ ਦੱਸਦਾ। ਉਹ ਡੀਸੀ ਸਾਹਿਬ ਕਹਿੰਦੇ ਤੇਰਾਂ ਕਰੋੜ ਰੁਪਏ ਦਾ, ਇੱਕ ਮਿੰਟ ਯਾਰ, ਤੇਰਾਂ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਗਾਹਾਂ ਚੱਲਣਾ ਹੈ। ਉਹ ਮੇਰੀ ਗੱਲ ਤਾਂ ਸੁਣੋ, ਖੜ ਜਾਓ ਯਾਰ, ਪਹਿਲਾਂ ਗੱਲ ਸੁਣ ਲਓ। ਉਹ ਯਾਰ ਉਹ ਕੋਈ ਐ ਉੱਲੀ ਪੁੱਲੀ ਥੋੜੇ ਆ, ਡੀਸੀ ਸਾਹਿਬ ਨੇ ਆਪ ਲਿਖ ਕੇ ਦਿੱਤਾ, ਕਮਾਲ ਕਰਦੇ ਹੋ ਤੁਸੀਂ।
ਸੁਣ ਲਓ ਯਾਰ।
ਜਵਾਨ ਕੋਈ ਅਫਸਰ ਵੀ ਹੈ ਕਿ ਉਹ ਬੈਠੇ ਆ? ਉਹ ਉਹ ਜ਼ਿਲ੍ਹੇ ਦੇ ਮਾਲਕ ਹੈ ਯਾਰ, ਕਮਾਲ ਕਰਦੇ ਹੋ ਤੁਸੀਂ।
ਬਸ ਠੀਕ ਹੈ ਜੀ।
ਐਵੇਂ ਨਹੀਂ ਵਿੱਚ ਧੂੜ ਚੱਟੂ ਡਾਲ ਦਿੰਦੇ। ਇੱਕ ਮਿੰਟ, ਉਹ ਜੇ ਭਲਾਈਆਂ ਨਾ ਆਪਾਂ ਨੂੰ ਕਹੂਗਾ, ਆਪਾਂ ਨਾਲ ਜਾ ਵੜਾਂਗੇ।
ਲੰਮੀ ਠੋਕੀ ਗੱਲ। ਅੱਜ ਤੁਹਾਡੇ ਨਾਲ ਖੜੇ ਆ, ਅੱਜ ਉਹਨਾਂ ਨਾਲ ਖੜੇ ਆ, ਪਿਛਲੇ ਪਿੰਡਾਂ ਨਾਲ ਇੱਧਰ ਨੂੰ ਪੈਣ ਲੱਗੀ, ਕੱਲ ਨੂੰ ਤੁਹਾਡੇ ਨਾਲ ਖੜੇ ਹੋਵਾਂਗੇ ਭਲਾਈਆਂ ਨੇ ਪਾਉਣ ਨੂੰ। ਹੋਰ ਕੀ ਕਰ ਸਕਦੇ?
ਹੋਰ ਕੀ ਹੈ, ਬਿਲਕੁਲ ਆਈ, ਹੋਰ ਕੀ ਹੈ। ਤੁਸੀਂ ਯਾਰ ਮੇਰੀ ਗੱਲ ਸੁਣੋ, ਇੰਨੀ ਮੇਰੀ ਗੱਲ ਸੁਣ ਲਓ। ਹੁਣ ਤੁਸੀਂ ਇਹ ਬੇਸ਼ੱਕ ਫੀਤਾ ਮਾਰ ਲਓ, ਅਸੀਂ ਚਾਰ ਕਿਲੋਮੀਟਰ ਦੀ ਗੱਲ ਕਰਦੇ ਹਾਂ। ਕੱਲ ਨੂੰ ਕੱਲ ਨੂੰ ਤੁਸੀਂ ਕੱਲ ਨੂੰ ਤੁਸੀਂ ਆਪਾਂ ਇੱਥੇ ਇੱਥੇ ਆਪਾਂ ਸਾਰੀ ਉਮਰ ਰਹਿਣਾ, ਕੱਲ ਨੂੰ ਤੁਸੀਂ ਸਾਨੂੰ ਕਹੋ ਵੀ ਫਲਾਣੇ ਦਾ ਵਾਹਣ ਆ ਗਿਆ, ਮੈਂ ਪਹਿਲਾਂ ਹੀ ਕਹਿਤਾ ਇਹ।
ਮੈਂ ਤਾਂ ਪਾਈਪ ਦੀ ਗੱਲ ਕਰਦਾ ਸੀ ਉੱਥੇ, ਜਿਵੇਂ ਆਪਾਂ ਇੱਧਰ ਲਾਣੇ ਵਾਲੀ ਵਾਸਤੇ ਯਾਰ ਉਹ ਗੱਲ ਕਰਨੀ ਸੀ ਵੀ ਉਹ ਘਾਟ ਦੇ ਵਿੱਚ ਜੇ ਉਹਨਾਂ ਰਹਿ
ਪੈਪ ਨਹੀਂ, ਪੈਪ ਦੀ ਗੱਲ ਨਹੀਂ, ਪੈਪ ਦੀ ਕੋਈ ਗੱਲ ਨਹੀਂ ਹੋਈ, ਐਵੇਂ ਝੂਠ ਮਾਰਦੇ ਨਾ। ਸਾਨੂੰ ਤੁਸੀਂ ਨਾ ਸਾਨੂੰ ਤੁਸੀਂ ਕਹਿ ਕੇ ਭੇਜਿਆ, ਨਾ ਅਸੀਂ ਕੋਈ ਗੱਲ ਕੀਤੀ ਐ, ਮੈਂ ਝੂਠ ਨਹੀਂ ਸੀ ਮਾਰਦੇ, ਠੀਕ ਹੈ ਨੀ ਗੱਲ? ਨਾ ਹੀ ਸਾਨੂੰ ਕੋਈ ਲਿਖ ਸਾਨੂੰ ਦੱਸੇ ਨਹੀਂਗਾ ਵੀ ਉੱਥੇ ਤੋਬਰੇ ਲੱਪਣੇ ਆ ਘਾਟ ਦੇ ਤੋਬਰੇ ਬਾਰੇ ਦੇ ਨਿੱਕੂ, ਘਾਟ ਦੇ ਤੋਬਰੇ ਬਾਰੇ ਤੂੰ ਨਹੀਂ ਸਾਨੂੰ ਆਖਿਆ ਤੇ ਨਾ ਅਸੀਂ ਨਹੀਂ ਯਾਰ, ਨਾ ਸਾਡੇ ਦਿਮਾਗ 'ਚ ਗੱਲ ਆਈ ਹੈ, ਨਾ ਮੱਛਰ
ਬਾਲਾ ਵੱਡਾ, ਵੈਸੇ ਵੀ ਇਹ ਵੱਡਾ ਕੰਮ ਨਹੀਂ, ਇਹਦਾ ਹੋ ਜਾਊਗਾ।
ਹੁਣ ਦੱਸੋ ਵੀ
ਕਿੰਨੇ ਟਾਈਮ 'ਚ ਚਾਰ ਕਿਲੋਮੀਟਰ ਅੱਗੇ ਪੈਪਾਂ? ਛੇ ਮਹੀਨਿਆਂ 'ਚ, ਸਾਲ 'ਚ?
ਤਿੰਨ ਤਿੰਨ ਮਹੀਨਿਆਂ ਦਾ ਪ੍ਰੋਸੈਸ ਹੁੰਦਾ ਕਹਿੰਦੇ।
ਵੀਰੇ ਮੇਰੀ ਗੱਲ ਸੁਣ, ਉਹ ਸਿਰਫ ਪ੍ਰਪੋਜ਼ਲ ਭੇਜਣਗੇ, ਉਹ ਅਪਰੂਵ ਹੋਊਗਾ ਮਹਿਕਮੇ ਵੱਲੋਂ, ਫਿਰ ਡੀਸੀ ਸਾਹਿਬ ਉਹ ਚ ਕੋਈ ਗੱਲ ਕੁਝ ਨਹੀਂ ਕਰ ਸਕਦਾ, ਉਹ ਚ ਕੋਈ ਕੁਝ ਨਹੀਂ ਕਰ ਸਕਦਾ।
ਕੈਂਸਲ ਹੋ ਗਿਆ ਫੇਰ?
ਆਪਾਂ ਨੂੰ ਤਾਂ ਅੱਜ ਲੈਟਰ ਲਿਖ ਕੇ ਦੇਣਾ ਇਹ ਗੰਦੇ ਪਾਣੀ ਦਾ ਵੀ ਆਪਾਂ ਇਹਨੂੰ ਗਾਂਹ ਭੇਜ ਦਾਂਗੇ। ਜੇ ਇਹਦਾ ਗੰਦਾ ਪਾਣੀ ਆਉਂਦਾ ਤਾਂ ਅਸੀਂ ਇਹਨੂੰ ਗਾਂਹ ਭੇਜਾਂਗੇ, ਠੀਕ ਹੈ?
ਲਿਖਤੀ ਰੂਪ ਦੇ ਵਿੱਚ ਆਪਾਂ ਨੂੰ ਡੀਸੀ ਸਾਹਿਬ ਵੱਲੋਂ ਯਾਰ WhatsApp ਇਹਦੇ ਸਰਪੰਚ ਕੋਲੇ ਆਉਣਾ ਹੈਗਾ।
ਸਰਪੰਚ ਨੂੰ ਕਹਿ ਦਿਓ, ਪੰਚਾਇਤ ਨੂੰ। ਐਸਡੀਓ ਤੇ ਜੇ ਇਹ ਕਹਿੰਦੇ ਸੀ ਲਿਖਤੀ ਰੂਪ ਤੁਹਾਨੂੰ ਦੇ ਕੇ ਜਾਵਾਂਗੇ।
ਇਹਨਾਂ ਦਾ ਲਿਖਤੀ ਰੂਪ ਲੈ ਲਓ, ਪਾਣੀ ਸਾਫ਼ ਹੋਊਗਾ।
ਇਹਦੇ ਪਾਣੀ ਸਾਫ਼ ਹੋਊਗਾ।
ਲਿਖ ਕੇ ਲੈ ਲਓ।
ਹਾਂ, ਇਹਨਾਂ ਤੋਂ ਲਿਖ ਕੇ ਲੈ ਲਓ।
ਇਹਨਾਂ ਤੋਂ ਲਿਖ ਕੇ ਤਾਂ ਲਓ।
ਇਹਨਾਂ ਨਾਲ ਗੱਲ।